ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਇਹਨਾਂ ਕੁਝ ਕੰਮਾਂ ਬਾਰੇ, ਜਿਨ੍ਹਾਂ ਬਾਰੇ ਕੁਝ ਘਰਾਂ ਦੇ ਵਿੱਚ ਇਹ ਕਿਹਾ ਜਾਂਦਾ ਹੈ, ਕੁਝ ਲੋਕ ਇਹ ਮੰਨਦੇ ਆ ਕਿ ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ ਇਹ ਕੰਮ ਕਦੇ ਨਹੀਂ ਕਰਨੇ ਚਾਹੀਦੇ, ਕਿਉਂਕਿ ਇਹ ਕੰਮ ਕਰਨ ਦੇ ਨਾਲ ਸਾਡੇ ਉੱਤੇ ਮਾੜਾ ਪ੍ਰਭਾਵ ਪੈਂਦਾ ਹੈ, ਸਾਡਾ ਨੁਕਸਾਨ ਹੋ ਸਕਦਾ ਹੈ। ਤਾਂ ਫਿਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਨੀ ਆ, ਕਿਹੜੇ ਕੰਮ ਆ, ਕਿਉਂ ਨਹੀਂ ਕਰਨੇ ਚਾਹੀਦੇ, ਇਹਨਾਂ ਦੇ ਪਿੱਛੇ ਕੀ ਕਾਰਨ ਆ, ਇਹ ਵਹਿਮ ਭਰਮ ਆ ਜਾਂ ਫਿਰ ਸੱਚਾਈ ਆ, ਇਹ ਸਾਰੀ ਗੱਲਬਾਤ ਆਪਾਂ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਕੰਮਾਂ ਬਾਰੇ ਜਿਨ੍ਹਾਂ ਕੰਮਾਂ ਨੂੰ ਕਰਨ ਤੋਂ ਸਾਨੂੰ ਰੋਕਿਆ ਜਾਂਦਾ ਹੈ, ਖਾਸ ਕਰਕੇ ਸ਼ਾਮ ਦੇ ਵੇਲੇ। ਕਹਿੰਦੇ ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ ਕਦੇ ਵੀ ਘਰ ਦਾ ਮੁੱਖ ਦਰਵਾਜ਼ਾ ਬੰਦ ਨਹੀਂ ਰੱਖਣਾ ਚਾਹੀਦਾ। ਉਸ ਵੇਲੇ ਕੁਝ ਕੁ ਸਮਾਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹ ਦੇਣਾ ਚਾਹੀਦਾ ਏ। ਖੋਲ੍ਹਣਾ ਕਹਿੰਦੇ ਚੰਗਾ ਹੁੰਦਾ ਏ, ਤਾਂ ਜੇ ਸ਼ਾਮ ਦੇ ਵੇਲੇ ਬੰਦ ਦਰਵਾਜ਼ਾ ਹੋਵੇ ਤਾਂ ਉਹਨੂੰ ਮਾੜਾ ਮੰਨਿਆ ਜਾਂਦਾ ਏ। ਉਸ ਤੋਂ ਬਾਅਦ ਕਹਿੰਦੇ ਆ ਵੀ ਸ਼ਾਮ ਨੂੰ ਆਪਣੇ ਘਰ ਦੀ ਦਹਿਲੀਜ਼ ਦੇ ਉੱਤੇ ਨਹੀਂ ਬੈਠਣਾ ਚਾਹੀਦਾ, ਨਾ ਹੀ ਦਹਿਲੀਜ਼ ਦੇ ਉੱਤੇ ਖੜ੍ਹ ਕੇ ਕਿਸੇ ਦੇ ਨਾਲ ਗੱਲਾਂ ਕਰਨੀਆਂ ਚਾਹੀਦੀਆਂ ਨੇ। ਉਸ ਤੋਂ ਬਾਅਦ ਕਿਹਾ ਜਾਂਦਾ ਵੀ ਸ਼ਾਮ ਦੇ ਵੇਲੇ ਸੂਰਜ ਛਿਪਣ ਤੋਂ ਬਾਅਦ ਜਾਂ ਰਾਤ ਵੇਲੇ ਕਦੇ ਵੀ ਝਾੜੂ ਬੋਕਰ ਨਹੀਂ ਫੇਰਨੀ ਚਾਹੀਦੀ, ਕਿਉਂਕਿ ਇਹਦੇ ਨਾਲ ਵੀ ਕਹਿੰਦੇ ਸਾਡੇ ਘਰ ਦੀ ਬਰਕਤ ਰੁੱਸ ਜਾਂਦੀ ਆ। ਉਸ ਤੋਂ ਬਾਅਦ ਕਹਿੰਦੇ ਆ ਵੀ ਸ਼ਾਮ ਵੇਲੇ ਜਾਂ ਰਾਤ ਵੇਲੇ ਕੱਪੜੇ ਧੋਣਾ ਬਹੁਤ ਮਾੜਾ ਹੁੰਦਾ ਏ, ਕਹਿੰਦੇ ਕੱਪੜੇ ਨਹੀਂ ਧੋਣੇ ਚਾਹੀਦੇ। ਉਸ ਤੋਂ ਬਾਅਦ ਕਹਿੰਦੇ ਆ ਵੀ ਸ਼ਾਮ ਵੇਲੇ ਰਾਤ ਵੇਲੇ ਕਦੇ ਵੀ ਨਹੁੰ ਨਹੀਂ ਕੱਟਣੇ ਚਾਹੀਦੇ। ਉਸ ਤੋਂ ਬਾਅਦ ਕਹਿੰਦੇ ਸ਼ਾਮ ਵੇਲੇ ਕਦੇ ਵੀ ਕਿਸੇ ਵੀ ਪੇੜ ਪੌਦੇ ਜਾਂ ਫਲ ਫੁੱਲ ਨੂੰ ਨਹੀਂ ਛੇੜਨਾ ਚਾਹੀਦਾ, ਭਾਵ ਕਿ ਕਿਸੇ ਵੀ ਪੇੜ ਪੌਦੇ ਦੀ ਕੋਈ ਟਾਹਣੀ, ਪੱਤਾ, ਫੁੱਲ, ਫਲ ਨਹੀਂ ਤੋੜਨਾ ਚਾਹੀਦਾ। ਕਹਿੰਦੇ ਸ਼ਾਮ ਵੇਲੇ ਪੌਦਿਆਂ ਨੂੰ, ਦਰਖਤਾਂ ਨੂੰ ਛੇੜਨਾ ਮਾੜਾ ਹੁੰਦਾ ਏ। ਤਾਂ ਇਹ ਸਾਰੇ ਕੰਮ ਜੋ ਆਪਾਂ ਹੁਣੇ-ਹੁਣੇ ਗਿਣਾਏ ਆ, ਇਹਨਾਂ ਨੂੰ ਨਾ ਕਰਨ ਦੇ ਪਿੱਛੇ ਕਾਰਨ ਆ, ਪਰ ਆਪਾਂ ਇਹਨਾਂ ਨੂੰ ਵਹਿਮ ਭਰਮ ਮੰਨ ਲਿਆ। ਅਤੇ ਕੁਝ ਕੰਮ ਅਜਿਹੇ ਨੇ ਜੋ ਅੱਜ ਦੇ ਸਮੇਂ ਦੇ ਵਿੱਚ ਲਾਗੂ ਨਹੀਂ ਹੁੰਦੇ, ਇਹ ਪੁਰਾਣੇ ਸਮਿਆਂ ਦੇ ਮੁਤਾਬਕ ਚੱਲੇ ਆ ਰਹੇ ਨੇ। ਹੁਣ ਜਿਵੇਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਘਰ ਦੇ ਮੁੱਖ ਦਰਵਾਜ਼ੇ ਨੂੰ ਸ਼ਾਮ ਵੇਲੇ ਖੁੱਲ੍ਹਾ ਰੱਖਣ ਦੇ ਪਿੱਛੇ ਦਾ ਕੀ ਕਾਰਨ ਮੰਨਿਆ ਜਾਂਦਾ। ਕਹਿੰਦੇ ਪਹਿਲੇ ਸਮਿਆਂ ਦੇ ਵਿੱਚ ਸ਼ਾਮ ਵੇਲੇ ਘਰਾਂ ਦੇ ਮੁੱਖ ਦਰਵਾਜ਼ੇ ਅਕਸਰ ਖੋਲ੍ਹ ਦਿੱਤੇ ਜਾਂਦੇ ਸਨ, ਅਤੇ ਉਹ ਦਰਵਾਜ਼ੇ ਖੋਲ੍ਹਣ ਦੇ ਪਿੱਛੇ ਦਾ ਵੱਡਾ ਕਾਰਨ ਕੀ ਸੀ? ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਆਵਾਜਾਈ ਦੇ ਕੋਈ ਵੀ ਸਾਧਨ ਨਹੀਂ ਸੀ, ਤਾਂ ਅਕਸਰ ਕਿਸੇ ਨੇ ਆਉਣਾ ਜਾਣਾ ਹੁੰਦਾ ਤਾਂ ਪੈਦਲ ਯਾਤਰਾ ਕਰਨੀ ਪੈਂਦੀ ਸੀ, ਭਾਵ ਕਿ ਪੈਦਲ ਤੁਰ ਕੇ ਹੀ ਕਿਤੇ ਆਉਣਾ ਜਾਣਾ ਹੁੰਦਾ, ਆਪਣੀ ਮੰਜ਼ਿਲ ਤੱਕ ਪਹੁੰਚਣਾ ਹੁੰਦਾ ਸੀ। ਤਾਂ ਕਈ ਵਾਰ ਪੈਦਲ ਯਾਤਰਾ ਕਰਦਿਆਂ ਹੋਇਆਂ ਰਾਤ ਪੈ ਜਾਣੀ ਜਾਂ ਫਿਰ ਆਪਣੀ ਮਿੱਥੀ ਹੋਈ ਮੰਜ਼ਿਲ ਤੇ ਪਹੁੰਚਣ ਦੇ ਲਈ 1-2 ਦਿਨ ਵੀ ਲੱਗਦੇ ਸੀ। ਤਾਂ ਕਈ ਵਾਰ ਮੁਸਾਫਰ ਨੂੰ ਕਿਸੇ ਪਿੰਡ ਕਿਸੇ ਘਰ ਦਾ ਆਸਰਾ ਤੱਕਣਾ ਪੈਂਦਾ ਸੀ, ਕਿਸੇ ਪਿੰਡ ਕਿਸੇ ਘਰ ਦੇ ਵਿੱਚ ਰਾਤ ਰੁਕਣਾ ਪੈਂਦਾ ਸੀ। ਤਾਂ ਇਸ ਕਰਕੇ ਉਹਨਾਂ ਸਮਿਆਂ ਦੇ ਲੋਕ, ਕਿਉਂਕਿ ਉਸ ਸਮੇਂ ਦੀ ਮੰਗ ਸੀ, ਪਤਾ ਹੁੰਦਾ ਸੀ ਕੋਈ ਨਾ ਕੋਈ ਰਾਹੀ ਪਾਂਧੀ ਭੁੱਲਿਆ ਭਟਕਿਆ ਸ਼ਾਮ ਵੇਲੇ ਆਸਰਾ ਤੱਕ ਕੇ ਸਾਡੇ ਘਰ ਦੇ ਵਿੱਚ ਆ ਸਕਦਾ ਏ। ਤਾਂ ਪਹਿਲੇ ਸਮਿਆਂ ਦੇ ਲੋਕਾਂ ਦੇ ਖੁੱਲ੍ਹੇ ਦਿਲ, ਚੰਗੇ ਸੁਭਾਅ ਅਤੇ ਹਰ ਵੇਲੇ ਕਿਸੇ ਦੀ ਮਦਦ ਕਰਨ ਵਾਲੀ ਬਿਰਤੀ ਦੇ ਕਰਕੇ ਉਹ ਆਪਣੇ ਘਰਾਂ ਦੇ ਦਰਵਾਜ਼ੇ ਖੁੱਲ੍ਹੇ ਰੱਖਦੇ ਸੀ, ਤਾਂ ਜੋ ਜੇਕਰ ਕੋਈ ਵੀ ਮੁਸਾਫਰ, ਕੋਈ ਵੀ ਭੁੱਲਿਆ ਭਟਕਿਆ ਕੋਈ ਰਾਹੀ ਪਾਂਧੀ ਆਵੇ ਤਾਂ ਉਹ ਬੇਝਿਜਕ ਹੋ ਕੇ ਸਾਡੇ ਘਰ ਦਾ ਆਸਰਾ ਤੱਕ ਕੇ ਆ ਜਾਵੇ। ਪਰ ਅੱਜ ਦਾ ਸਮਾਂ ਬਹੁਤ ਬਦਲ ਗਿਆ ਹੈ। ਅੱਜ ਦੇ ਸਮੇਂ ਦੇ ਵਿੱਚ ਤਾਂ ਸ਼ਾਮ ਨੂੰ ਛੱਡ ਕੇ ਦਿਨ ਦੇ ਵਿੱਚ ਵੀ ਆਪਾਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੁੱਲ੍ਹਾ ਨਹੀਂ ਛੱਡ ਸਕਦੇ, ਕਿਉਂਕਿ ਅੱਜ ਦਾ ਸਮਾਂ ਬਹੁਤ ਬਦਲ ਗਿਆ ਹੈ। ਅੱਜ ਆਪਾਂ ਜਿੰਨੇ ਹੀ ਸੁਚੇਤ ਰਵਾਂਗੇ ਨਾ, ਓਨੇ ਹੀ ਬਚੇ ਰਵਾਂਗੇ। ਅੱਜ ਦੇ ਸਮੇਂ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਉੱਤੇ ਭਰੋਸਾ ਕਰਨਾ ਖਤਰੇ ਤੋਂ ਖਾਲੀ ਨਹੀਂ ਹੁੰਦਾ। ਤਾਂ ਇਹ ਸਿਰਫ ਪੁਰਾਣੇ ਸਮਿਆਂ ਦੀ ਗੱਲ ਆ, ਹੋਰ ਇਹ ਨਹੀਂ ਆ ਵੀ ਦਰਵਾਜ਼ੇ ਖੋਲ੍ਹਣ ਦੇ ਕਰਕੇ ਪੈਸਾ ਆ ਜਾਵੇਗਾ, ਬਰਕਤ ਆ ਜਾਵੇਗੀ। ਇੱਕ ਗੱਲ ਸਾਨੂੰ ਹਮੇਸ਼ਾ ਆਪਣੇ ਦਿਮਾਗ ਦੇ ਵਿੱਚ ਰੱਖਣੀ ਚਾਹੀਦੀ ਆ ਕਿ ਪੈਸਾ ਆਉਂਦਾ ਹੈ ਮਿਹਨਤ ਕਰਕੇ ਅਤੇ ਬਰਕਤ ਰਹਿੰਦੀ ਆ ਸਾਡੀ ਸਮਝਦਾਰੀ ਕਰਕੇ, ਅਤੇ ਖੁਸ਼ੀਆਂ ਸਾਨੂੰ ਮਿਲਣੀਆਂ ਨੇ ਖੁਸ਼ੀਆਂ ਵੰਡਣ ਕਰਕੇ। ਜਿੰਨਾ ਹੀ ਅਸੀਂ ਕਿਸੇ ਦਾ ਚੰਗਾ ਕਰਾਂਗੇ, ਚੰਗਾ ਸੋਚਾਂਗੇ, ਓਨਾ ਹੀ ਸਾਡੇ ਨਾਲ ਚੰਗਾ ਹੋਵੇਗਾ। ਤਾਂ ਇਸ ਕਰਕੇ ਘਰ ਦੇ ਮੁੱਖ ਦਰਵਾਜ਼ੇ ਨੂੰ ਖੋਲ੍ਹਣ ਦੇ ਪਿੱਛੇ ਬਜ਼ੁਰਗ ਇਹੀ ਕਾਰਨ ਦੱਸਦੇ ਨੇ। ਉਸ ਤੋਂ ਬਾਅਦ ਆ ਦੂਸਰਾ ਕੰਮ ਕਿ ਰਾਤ ਨੂੰ ਜਾਂ ਸ਼ਾਮ ਨੂੰ ਸਾਨੂੰ ਨਹੁੰ ਕਿਉਂ ਨਹੀਂ ਕੱਟਣੇ ਚਾਹੀਦੇ। ਤਾਂ ਦੇਖੋ ਜੀ, ਨਹੁੰ ਨਾ ਕੱਟਣ ਦੇ ਪਿੱਛੇ ਦਾ ਕਾਰਨ ਆ ਰੋਸ਼ਨੀ, ਕਿਉਂਕਿ ਦੇਖੋ ਰਾਤ ਵੇਲੇ ਸਾਨੂੰ ਸਹੀ ਤਰੀਕੇ ਦੇ ਨਾਲ ਨਹੀਂ ਦਿਸਦਾ, ਭਾਵੇਂ ਜਿੰਨੀ ਮਰਜ਼ੀ ਲਾਈਟ ਦੀ ਰੋਸ਼ਨੀ ਹੋਵੇ, ਪਰ ਸੂਰਜ ਦੀ ਰੋਸ਼ਨੀ ਸੂਰਜ ਦੀ ਰੋਸ਼ਨੀ ਹੁੰਦੀ ਆ, ਉਦੋਂ ਸਾਨੂੰ ਸਾਫ਼-ਸਾਫ਼ ਦਿਖਾਈ ਦਿੰਦਾ ਏ। ਤਾਂ ਰਾਤ ਨੂੰ ਨਹੁੰ ਕੱਟਣ ਤੋਂ ਇਸੇ ਕਰਕੇ ਰੋਕਿਆ ਜਾਂਦਾ ਵੀ ਕਿਤੇ ਆਪਾਂ ਨਹੁੰ ਕੱਟਦੇ ਕੱਟਦੇ ਆਪਣੀ ਉਂਗਲ ਨਾ ਕੱਟ ਬਈਏ, ਆਪਣੇ ਆਪ ਦਾ ਨੁਕਸਾਨ ਨਾ ਕਰ ਬਈਏ। ਇਸ ਕਰਕੇ ਰਾਤ ਨੂੰ ਸ਼ਾਮ ਵੇਲੇ ਨਹੁੰ ਕੱਟਣ ਤੋਂ ਰੋਕਿਆ ਜਾਂਦਾ ਹੈ। ਨਹੁੰ ਹਮੇਸ਼ਾ ਸੂਰਜ ਦੀ ਰੋਸ਼ਨੀ ਦੇ ਵਿੱਚ ਬੈਠ ਕੇ ਹੀ ਕੱਟਣੇ ਚਾਹੀਦੇ ਆ, ਕਿਉਂਕਿ ਉੱਥੇ ਸਾਨੂੰ ਸਾਫ਼-ਸਾਫ਼ ਨਜ਼ਰ ਆਉਂਦਾ ਹੈ। ਆਪਾਂ ਸਹੀ ਤਰੀਕੇ ਦੇ ਨਾਲ ਆਪਣੇ ਨਹੁੰਆਂ ਦੀ ਸਾਫ਼ ਸਫਾਈ ਕਰ ਸਕਦੇ ਹਾਂ, ਨਹੁੰਆਂ ਨੂੰ ਕੱਟ ਸਕਦੇ ਹਾਂ। ਰਾਤ ਦੇ ਹਨੇਰੇ ਦੇ ਵਿੱਚ ਭਾਵੇਂ ਜਿੰਨੀਆਂ ਮਰਜ਼ੀ ਲਾਈਟਾਂ ਜਗਦੀਆਂ ਹੋਣ, ਪਰ ਓਨਾ ਵਧੀਆ ਨਹੀਂ ਦਿਸਦਾ ਜਿੰਨਾ ਵਧੀਆ ਆਪਾਂ ਨੂੰ ਸੂਰਜ ਦੀ ਰੋਸ਼ਨੀ ਦੇ ਵਿੱਚ ਦਿਸਦਾ ਹੈ। ਤਾਂ ਨਹੁੰ ਕੱਟਣ ਤੋਂ ਇਸ ਕਰਕੇ ਰੋਕਿਆ ਜਾਂਦਾ ਹੈ। ਅਤੇ ਉਸ ਤੋਂ ਬਾਅਦ ਆ ਸ਼ਾਮ ਨੂੰ ਜਾਂ ਰਾਤ ਨੂੰ ਝਾੜੂ ਬੋਕਰ ਫੇਰਨ ਤੋਂ ਕਿਉਂ ਰੋਕਿਆ ਜਾਂਦਾ, ਉਹਦੇ ਪਿੱਛੇ ਦਾ ਕਾਰਨ ਵੀ ਰੋਸ਼ਨੀ ਹੀ ਆ। ਕਿਉਂਕਿ ਦੇਖੋ ਪਹਿਲੇ ਸਮਿਆਂ ਦੇ ਵਿੱਚ ਲਾਈਟ ਨਹੀਂ ਸੀ ਹੁੰਦੀ, ਦੀਵਿਆਂ ਦੇ ਚਾਨਣ ਦੇ ਉੱਤੇ ਹੀ ਰਾਤ ਨੂੰ ਕੰਮ ਕੀਤੇ ਜਾਂਦੇ ਸਨ। ਤਾਂ ਇਸ ਕਰਕੇ ਬਜ਼ੁਰਗ ਰਾਤ ਨੂੰ ਸਾਫ਼ ਸਫਾਈ ਕਰਨ ਤੋਂ ਰੋਕਦੇ ਸੀ, ਕਿਉਂਕਿ ਹਨੇਰੇ ਦੇ ਵਿੱਚ ਆਪਾਂ ਸਾਫ਼ ਸਫਾਈ ਵੀ ਸਹੀ ਤਰੀਕੇ ਦੇ ਨਾਲ ਨਹੀਂ ਕਰ ਸਕਦੇ। ਅਤੇ ਪਹਿਲੇ ਸਮਿਆਂ ਦੇ ਵਿੱਚ ਖਾਸ ਕਰਕੇ ਸ਼ਾਮ ਵੇਲੇ ਝਾੜੂ ਬੋਕਰ ਫੇਰਨ ਤੋਂ ਇਸ ਕਰਕੇ ਰੋਕ ਦਿੱਤਾ ਜਾਂਦਾ ਸੀ, ਕਿਉਂਕਿ ਬਜ਼ੁਰਗਾਂ ਦਾ ਮੰਨਣਾ ਸੀ ਵੀ ਹੋ ਸਕਦਾ ਹੈ ਕੋਈ ਜ਼ਹਿਰੀਲਾ ਜੀਵ ਜੰਤੂ ਹੀ ਸਾਡੇ ਘਰ ਦੇ ਵਿੱਚ ਕਿਸੇ ਕੋਨੇ ਵਿੱਚ ਲੱਗ ਕੇ ਬੈਠਾ ਹੋਵੇ, ਤਾਂ ਝਾੜੂ ਲੱਗਣ ਕਰਕੇ ਉਹ ਜੀਵ ਸਾਨੂੰ ਨੁਕਸਾਨ ਪਹੁੰਚਾ ਸਕਦਾ। ਜਾਂ ਫਿਰ ਕੁਝ ਬਜ਼ੁਰਗ ਇਹ ਵੀ ਕਹਿੰਦੇ ਨੇ ਵੀ ਸ਼ਾਮ ਵੇਲੇ ਜਿਵੇਂ ਹਰ ਇੱਕ ਬੰਦਾ ਕੰਮਕਾਰ ਕਰਕੇ ਆਪਣੇ ਘਰਾਂ ਨੂੰ ਵਾਪਸ ਪਰਤਦਾ ਏ, ਉਸੇ ਤਰ੍ਹਾਂ ਜੀਵ ਜੰਤੂ ਵੀ ਸਾਰੇ ਦਿਨ ਦੇ ਤੁਰਦੇ ਫਿਰਦੇ ਸ਼ਾਮ ਵੇਲੇ, ਰਾਤ ਵੇਲੇ ਕੰਧਾਂ ਕੌਲਿਆਂ ਦੇ ਨਾਲ ਲੱਗ ਕੇ ਆਰਾਮ ਕਰ ਰਹੇ ਹੁੰਦੇ ਨੇ, ਤਾਂ ਸ਼ਾਮ ਵੇਲੇ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਇਸ ਕਰਕੇ ਝਾੜੂ ਬੋਕਰ ਨੂੰ ਫੇਰਨ ਤੋਂ ਰੋਕਿਆ ਜਾਂਦਾ ਹੈ। ਹੋਰ ਇਹਦੇ ਪਿੱਛੇ ਕੋਈ ਵਹਿਮ ਨਹੀਂ ਆ, ਇੰਜ ਕਰਨ ਦੇ ਨਾਲ ਕੋਈ ਸਾਡਾ ਪੈਸਾ ਬਰਕਤ ਨਹੀਂ ਰੁਕਦੀ। ਬਸ ਇਹ ਹੁੰਦਾ ਵੀ ਜਾਣੇ ਅਣਜਾਣੇ ਦੇ ਵਿੱਚ ਸਾਡੇ ਕੋਲੋਂ ਕਿਤੇ ਕੋਈ ਪਾਪ ਨਾ ਹੋ ਜਾਵੇ, ਕੋਈ ਜੀਵ ਜੰਤੂ ਨੂੰ ਅਸੀਂ ਨੁਕਸਾਨ ਨਾ ਪਹੁੰਚਾ ਬੈਠੀਏ, ਜਾਂ ਫਿਰ ਕੋਈ ਜੀਵ ਜੰਤੂ ਸਾਨੂੰ ਨੁਕਸਾਨ ਨਾ ਪਹੁੰਚਾਵੇ। ਅਤੇ ਰਾਤ ਨੂੰ ਸਾਫ਼ ਸਫਾਈ ਵੀ ਸਹੀ ਤਰੀਕੇ ਦੇ ਨਾਲ ਨਹੀਂ ਹੁੰਦੀ। ਸਾਫ਼ ਸਫਾਈ ਕਰਨ ਦਾ ਸਹੀ ਵੇਲਾ ਹੈ ਸਵੇਰ ਦਾ ਵੇਲਾ। ਸਵੇਰੇ ਆਪਣਾ ਨਿਤਨੇਮ ਕਰਕੇ ਸਾਫ਼ ਸਫਾਈ ਕਰੀਏ, ਫਿਰ ਉਸ ਤੋਂ ਬਾਅਦ ਭੋਜਨ ਪ੍ਰਸ਼ਾਦਾ ਬਣਾਇਆ ਜਾਵੇ। ਉਸ ਤੋਂ ਬਾਅਦ ਆ ਚੌਥਾ ਕੰਮ ਕਿ ਸ਼ਾਮ ਵੇਲੇ ਸੂਰਜ ਛਿਪਣ ਤੋਂ ਬਾਅਦ ਘਰ ਦੀ ਦਹਿਲੀਜ਼ ਦੇ ਉੱਤੇ ਬੈਠਣਾ ਜਾਂ ਖੜ੍ਹ ਕੇ ਗੱਲਾਂ ਕਰਨ ਨੂੰ ਕਿਉਂ ਮਾੜਾ ਮੰਨਿਆ ਜਾਂਦਾ ਹੈ? ਤਾਂ ਦੇਖੋ ਜੀ, ਸ਼ਾਮ ਦਾ ਵੇਲਾ ਰਹਿਰਾਸ ਸਾਹਿਬ ਦਾ ਵੇਲਾ ਹੈ, ਪਾਠ ਪੂਜਾ ਕਰਨ ਦਾ ਵੇਲਾ ਹੈ, ਨਾਮ ਜਪਣ ਦਾ ਵੇਲਾ ਹੈ, ਮਾਲਕ ਅੱਗੇ ਅਰਦਾਸਾਂ ਬੇਨਤੀਆਂ ਕਰਨ ਦਾ ਵੇਲਾ ਹੈ। ਜਿਵੇਂ ਸਵੇਰ ਦਾ ਵੇਲਾ ਅੰਮ੍ਰਿਤ ਵੇਲਾ ਨਾਮ ਜਪਣ ਦਾ ਵੇਲਾ ਹੈ, ਉਸੇ ਤਰ੍ਹਾਂ ਸ਼ਾਮ ਦਾ ਵੇਲਾ ਵੀ ਨਾਮ ਜਪਣ ਦਾ ਹੈ, ਪਰਮ ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣ ਦਾ ਵੇਲਾ ਹੈ, ਪੂਰੇ ਦਿਨ ਦੇ ਕੀਤੇ ਹੋਏ ਕੰਮਾਂ ਦੇ ਲਈ ਸ਼ੁਕਰਾਨਾ ਕਰਨ ਦਾ ਵੇਲਾ ਹੈ, ਜਾਣੇ ਅਣਜਾਣੇ ਦੇ ਵਿੱਚ ਹੋਈਆਂ ਗਲਤੀਆਂ ਦੀ ਮਾਫੀ ਮੰਗਣ ਦਾ ਵੇਲਾ ਹੈ। ਪਰ ਜੇਕਰ ਇਸ ਵੇਲੇ ਦੇ ਵਿੱਚ ਆਪਾਂ ਆਪਣੇ ਘਰ ਦੀ ਦਹਿਲੀਜ਼ ਦੇ ਉੱਤੇ ਬੈਠਦੇ ਹਾਂ ਜਾਂ ਖੜ੍ਹਦੇ ਹਾਂ, ਤਾਂ ਦੋ ਚਾਰ ਜਾਣੇ ਹੋਰ ਸਾਡੇ ਕੋਲ ਆ ਕੇ ਖੜ੍ਹਨਗੇ, ਫਿਰ ਉਹਨਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਤਾਂ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਗੱਲਬਾਤ ਕਰਦਿਆਂ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ, ਕਿਸੇ ਦੀ ਬੁਰਾਈ ਹੋ ਹੀ ਜਾਂਦੀ ਹੈ ਜਾਂ ਫਿਰ ਸੁਣਨੀ ਪੈਂਦੀ। ਵੀ ਨਾਮ ਜਪਣ ਦੇ ਵੇਲੇ ਜੇ ਆਪਾਂ ਨਿੰਦਿਆ ਚੁਗਲੀ ਕਰਾਂਗੇ, ਕਿਸੇ ਦੀ ਬੁਰਾਈ ਕਰਾਂਗੇ, ਤਾਂ ਫਿਰ ਅਸੀਂ ਗੁਰੂ ਦੀ ਖੁਸ਼ੀ ਬਰਕਤ ਹਾਸਲ ਨਹੀਂ ਕਰ ਸਕਦੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਤਾਂ ਸਾਨੂੰ ਹਮੇਸ਼ਾ ਇਹੋ ਸਮਝਾਇਆ ਵੀ ਕਦੇ ਕਿਸੇ ਦਾ ਨਾ ਮਾੜਾ ਸੋਚਣਾ, ਨਾ ਮਾੜਾ ਕਰਨਾ, ਨਾ ਕਿਸੇ ਨੂੰ ਮਾੜਾ ਬੋਲਣਾ, ਕਹਿਣਾ, ਉਹਦੀ ਬੁਰਾਈ ਨਹੀਂ ਕਰਨੀ। ਤਾਂ ਇਸ ਕਰਕੇ ਸ਼ਾਮ ਵੇਲੇ ਘਰ ਦੇ ਦਰਵਾਜ਼ੇ ਦੇ ਅੱਗੇ ਖੜ੍ਹਨ ਤੋਂ ਜਾਂ ਬੈਠਣ ਤੋਂ ਰੋਕਿਆ ਜਾਂਦਾ ਹੈ, ਕਿਉਂਕਿ ਅਸੀਂ ਖੜ੍ਹੇ ਹੋਵਾਂਗੇ ਤੇ ਚਾਰ ਜੀ ਹੋਰ ਆ ਕੇ ਸਾਡੇ ਕੋਲ ਖੜ੍ਹਨਗੇ, ਸਾਡੇ ਨਾਲ ਗੱਲਾਂ ਬਾਤਾਂ ਕਰਨਗੇ। ਤਾਂ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਅਸੀਂ ਕਿਸੇ ਦੀ ਚੁਗਲੀ ਕਰਕੇ ਜਾਂ ਚੁਗਲੀ ਸੁਣ ਕੇ ਆਪਣੇ ਸਿਰ ਦੇ ਉੱਤੇ ਪਾਪਾਂ ਦੀ ਪੰਡ ਭਾਰੀ ਕਰ ਲੈਂਦੇ ਆ, ਇਸ ਕਰਕੇ ਰੋਕਿਆ ਜਾਂਦਾ ਹੈ। ਉਸ ਤੋਂ ਬਾਅਦ ਆ ਪੰਜਵਾਂ ਕੰਮ ਕਿ ਸ਼ਾਮ ਵੇਲੇ ਕਿਸੇ ਵੀ ਪੇੜ ਪੌਦੇ, ਦਰਖਤ ਦੇ ਪੱਤੇ, ਫਲ ਜਾਂ ਟਾਹਣੀ ਨੂੰ ਨਹੀਂ ਤੋੜਨਾ ਚਾਹੀਦਾ। ਤੇ ਇਹਦੇ ਪਿੱਛੇ ਦਾ ਕਾਰਨ ਵੀ ਇਹੋ ਆ ਕਿ ਇਹ ਵੇਲਾ ਨਾਮ ਜਪਣ ਦਾ ਵੇਲਾ ਹੈ ਅਤੇ ਇਹ ਜਿਹੜੀ ਕੁਦਰਤ, ਇਹ ਵੀ ਦੋਵੇਂ ਵੇਲੇ ਉਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੀ ਆ। ਭਾਵੇਂ ਕੋਈ ਜੀਵ ਜੰਤੂ ਆ, ਜਾਨਵਰ ਆ, ਪੇੜ ਪੌਦੇ ਆ, ਇਹ ਵੀ ਮਾਲਕ ਦੀ ਬੰਦਗੀ ਕਰਦੇ ਆ, ਇਹ ਵੀ ਆਰਾਮ ਕਰਦੇ ਆ। ਤਾਂ ਜੇਕਰ ਅਸੀਂ ਇਹਨਾਂ ਨੂੰ ਰਾਤ ਵੇਲੇ ਛੇੜਦੇ ਆ ਤਾਂ ਅਸੀਂ ਉਹਨਾਂ ਦੀ ਬੰਦਗੀ ਦੇ ਵਿੱਚ, ਉਹਨਾਂ ਦੇ ਆਰਾਮ ਦੇ ਵਿੱਚ ਵਿਘਨ ਪਾਉਂਦੇ ਆ, ਜੋ ਸਾਨੂੰ ਨਹੀਂ ਪਾਉਣਾ ਚਾਹੀਦਾ। ਤਾਂ ਇਹਨਾਂ ਗੱਲਾਂ ਨੂੰ ਵਹਿਮ ਨਹੀਂ ਬਣਾਉਣਾ, ਇਹਨਾਂ ਦੇ ਪਿੱਛੇ ਦੇ ਜਿਹੜੇ ਕਾਰਨ ਆ ਉਹ ਸਮਝਣੇ ਆ, ਜਿਹੜੇ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਆਪਣੇ ਘਰ ਵਿੱਚ ਲਾਗੂ ਕਰਨੇ ਚਾਹੀਦੇ ਆ ਉਹ ਕਰੀਏ, ਅਤੇ ਜਿਹੜੇ ਕੰਮ ਅੱਜ ਦੇ ਸਮੇਂ ਦੇ ਵਿੱਚ ਲਾਗੂ ਨਹੀਂ ਹੁੰਦੇ ਉਹਨਾਂ ਕਰਕੇ ਘਰ ਦੇ ਵਿੱਚ ਕਦੇ ਵੀ ਕਲੇਸ਼ ਨਹੀਂ ਰੱਖਣਾ ਚਾਹੀਦਾ। ਜਿਵੇਂ ਸਭ ਤੋਂ ਪਹਿਲੀ ਗੱਲ ਆਪਾਂ ਕੀਤੀ ਸੀ ਕਿ ਸ਼ਾਮ ਵੇਲੇ ਘਰ ਦਾ ਮੁੱਖ ਦਰਵਾਜ਼ਾ ਖੁੱਲ੍ਹਾ ਰੱਖੋ ਤਾਂ ਬਰਕਤ ਆਉਂਦੀ ਹੈ ਨਾ। ਅੱਜ ਦੇ ਸਮੇਂ ਦੇ ਵਿੱਚ ਕਿਸੇ ਵੀ ਵੇਲੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਦਾ ਵਸਾਹ ਨਾ ਖਾਓ। ਅੱਜ ਦੇ ਸਮੇਂ ਦੇ ਵਿੱਚ ਜਿੰਨਾ ਹੀ ਸੁਚੇਤ ਰਵਾਂਗੇ ਨਾ, ਓਨਾ ਹੀ ਬਚੇ ਰਵਾਂਗੇ। ਭਲਾ ਕਰਨਾ ਏ ਪਰ ਕਿਸੇ ਤਰੀਕੇ ਦੇ ਨਾਲ, ਆਪਣੀ ਸਮਝਦਾਰੀ ਦੇ ਨਾਲ। ਕਦੇ ਵੀ ਕਿਸੇ ਅਣਜਾਣ ਬੰਦੇ ਦੇ ਉੱਤੇ ਵਿਸ਼ਵਾਸ ਕਰਕੇ ਉਹਨੂੰ ਘਰ ਦੇ ਵਿੱਚ ਨਹੀਂ ਵਾੜ ਲੈਣਾ ਚਾਹੀਦਾ, ਕਿਉਂਕਿ ਕੋਈ ਪਤਾ ਨਹੀਂ ਸਾਧ ਦੇ ਭੇਸ਼ ਦੇ ਵਿੱਚ ਕੋਈ ਚੋਰ ਹੋਵੇ। ਕਿਉਂਕਿ ਅੱਜ ਕੱਲ੍ਹ ਆਪਾਂ ਟੀਵੀ ਦੇ ਉੱਤੇ, ਮੋਬਾਈਲ 'ਤੇ, ਅਖਬਾਰਾਂ ਵਿੱਚ ਕਿਹੋ ਜਿਹੀਆਂ ਘਟਨਾਵਾਂ ਪੜ੍ਹਦੇ ਸੁਣਦੇ ਰਹਿੰਦੇ ਹਾਂ। ਫਿਰ ਅੱਜ ਦੇ ਸਮੇਂ ਦੇ ਵਿੱਚ ਤਾਂ ਜਿੰਨਾ ਹੀ ਸੁਚੇਤ ਰਵਾਂਗੇ ਨਾ।